ਤੜਕੀ ਤੜਕੇ ਤੇਰੀ ਕਿਹਨੇ ਸੰਗਲੀ ਖੋਲਤੀ ਮੌਲੀ ਮੈਸ ਦੀ? ਆ ਜੂਗੀ ਪੁਰਾਣਾ ਜਿਹਾ ਮੂੰਹ ਲੈ ਕੇ ਮੂਡ ਖਰਾਬ ਕਰਨ। 20 ਸਾਲ ਹੋ ਗਏ ਨੇ ਆ ਸ਼ਕਲ ਦੇਖਦੀ ਨੂੰ, ਮੈਨੂੰ ਤਾਂ ਹੁਣ ਭੈਣਾਂ ਵਰਗੀ ਲੱਗਣ ਲੱਗ ਪਈ ਐ। ਉਹ ਮੁੰਡਿਆਂ ਦੇ ਮਾਂ-ਬਾਪ ਤੈਨੂੰ ਲੱਭਦੇ ਫਿਰਦੇ ਨੇ, ਕਹਿੰਦੇ ਅਸੀਂ ਉਹ ਬਲਾ ਮਾਰਨੀ ਐ ਜਿਹੜੀ ਹੱਸ ਕੇ ਜਾਨ ਲੈਂਦੀ ਐ। ਉਹ ਲੋਕਾਂ ਦੀਆਂ ਕੁੜੀਆਂ ਨਿਕਲ ਜਾਂਦੀਆਂ ਨੇ, ਲੱਗਦੀ ਸਾਲੀ ਸੂਰਜ ਦੀ।
ਲੈ ਪੰਡਾ, ਇੰਨਾ ਇਕੱਠ ਕਾਹਦਾ ਇਕੱਠ ਹੈ ਬਈ?
ਓਏ ਪੰਡਾ, ਤੈਨੂੰ ਨਹੀਂ ਪਤਾ?
ਓ ਨਹੀਂ ਪਤਾ।
ਓਏ ਆਪਣੇ ਪਿੰਡ ਦੇ ਸਰਪੰਚ ਸਰਦਾਰ ਦਲੀਪ ਸਿੰਘ ਜੀ ਅੱਜ ਵੋਟਾਂ 'ਚ ਜਿੱਤੇ ਨੇ।
ਓ ਮੈਂ ਤਾਂ ਕੁਝ ਹੋਰ ਹੀ ਸਮਝਿਆ ਤੀ ਓਏ।
ਓਏ ਹਲਾ ਪੰਡਾ, ਤੂੰ ਕੀ ਸਮਝਿਆ ਓਏ?
ਓਏ ਮੈਂ ਤਾਂ ਸਮਝਿਆ ਤੀ ਕਿਤੇ ਆਪਰੇਸ਼ਨ ਕਰਾਉਣ ਆਏ ਨੇ।
ਓਏ ਦੁਰ ਫਿੱਟੇ।
ਵੇ ਸ਼ਰਮ ਨਹੀਂ ਆਉਂਦੇ ਵੇ? ਰਿਸ਼ਤੇ ਜੋੜਨੇ ਸਿੱਖ ਰਿਸ਼ਤੇ, ਤੈਨੂੰ ਤਾਂ ਚੱਜ ਨਾਲ ਰਿਸ਼ਤੇ ਵੀ ਨਹੀਂ ਜੋੜਨੇ ਆਉਂਦੇ। ਹਾਂ, ਹੁਣ ਮੈਂ ਪੁਰਾਣੀ ਹੋ ਗਈ। ਵੇ ਭੁੱਲ ਗਿਆ ਉਦਣ ਦਾ ਦਿਨ ਜਦੋਂ ਮੇਰੇ ਹਾਸੇ ਤੇ ਮੁੰਡੇ ਮਰਦੇ ਸੀ, ਮੁੰਡੇ। ਹਾਂ।
ਨੀ ਤੋਪੇ, ਨੀ ਕਿੱਥੇ ਮਰ ਗਈ? ਤੇਰਾ ਖਾਨਾ ਖਰਾਬ ਹੋਵੇ ਤੇਰੇ, ਨੀ ਤੇਰਾ ਬੇੜਾ ਬਹਿ ਜਾ ਤੇਰਾ ਪਾਕਿਸਤਾਨ ਦੀ ਤੋਪੇ। ਨਾ ਮੈਂ ਕੀ ਕੰਮ ਨਹੀਂ ਕਰਦਾ, ਦੱਸ ਮੈਨੂੰ। ਐ ਉਹਨੂੰ ਦੇਖੋ, ਉਹਨੂੰ ਦੇਖੋ, ਉਹਨੂੰ ਦੇਖੋ, ਮੈਂ ਇਸ ਨੂੰ ਜਿਹਦਾ ਝਾਟਾ ਲੱਥਾ ਹੈ, ਜਿਹੜੀ ਹਰ ਵਕਤ ਜੱਟਾਂ ਨੂੰ ਪੈਂਦੀ ਐ।
ਮੈਂ ਕਹਤਾ ਲਾਲਾ ਜੀ, ਇਹਨੂੰ ਕਹਿ ਦੋ ਭਈ ਕੋਈ ਕੰਮ ਧੰਦਾ ਕਰ ਲਵੇ, ਨਹੀਂ ਤਾਂ ਮੈਂ ਚੁੰਨੀ ਚੱਕ ਕੇ ਕਿਸੇ ਹੋਰ ਦੇ ਵਗ ਜੂ। ਇਹਨੂੰ ਕਹ ਬੰਦਾ ਬਣ ਜਾ, ਬੰਦਾ।
ਨਾ ਮੇਰੇ ਪਿੱਛੇ ਪੂੰਛ ਲੱਗੀ ਹੋਈ ਐ, ਚੁੰਨੀ ਚੱਕ ਕੇ ਹੋਰ ਦੇ ਵਗ ਜੂ। ਕਹਿੰਦੀ ਮੈਂ ਜੱਟ ਕਰ ਲੂੰਗੀ। ਜੱਟ ਪਹਿਲਾਂ ਨੇ ਤੈਨੂੰ ਕਰਨ ਨੂੰ। ਉਹ ਸ਼ੁਕਰ ਕਰੋ ਤਾਂ ਮੇਰਾ, ਪਤਾ ਨਹੀਂ ਮੈਂ ਕਿਵੇਂ ਕਰ ਲਿਆ ਤੈਨੂੰ।
ਓਏ ਪੰਡਾ।
ਹਾਂ।
ਓਏ ਦੇਖ ਕਿੱਡੇ ਕਿੱਡੇ ਸਰਦਾਰ ਬੈਠੇ ਨੇ।
ਹਾਂ ਹਾਂ ਹਾਂ।
ਹਲਾ ਤੂੰ ਇਹਨਾਂ ਨੂੰ ਖੁਸ਼ ਕਰ ਦੇ।
ਅੱਛਾ।
ਓਏ ਇਹਨਾਂ ਦੇ ਢਿੱਡੀ ਪੀੜਾਂ ਪਾ ਦੇ, ਤੈਨੂੰ ਵੇਲਾਂ ਦੇਣਗੇ।
ਫਿਰ ਮੈਂ ਇਹਨਾਂ ਦੇ ਕੁੱਤ ਕਤਾਰੀਆਂ ਕਰਦਾ।
ਓਏ ਤੁਰ ਫਿੱਟੇ ਮੂੰਹ।
ਜੇ ਤੂੰ ਇਹੀ ਕਰਦਾ ਰਿਹਾ ਨਾ, ਤੇਰੇ ਆਹੀ ਲੱਛਣ ਰਹੇ, ਤਾਂ ਇੱਕ ਦਿਨ ਮੈਂ ਵੀ ਚੁੰਨੀ ਚੱਕ ਕੇ ਕਿਸੇ ਜੱਟ ਦੇ ਨਾਲ ਵਗ ਜੂ। ਹਾਂ ਹਾਂ।
ਜਾ ਵਗ ਜਾ, ਵਗ ਜਾ, ਉਹ ਤੈਨੂੰ ਕਿਸੇ ਜੱਟ ਨੇ ਨਹੀਂ ਰੱਖਣਾ। ਉਹ ਤਾਂ ਮੇਰੀ ਹੌਸਲਾ ਸੀ, ਤੈਨੂੰ ਤਾਂ ਕੋਈ ਮਿਹਣਾ ਨਹੀਂ ਦਿੰਦਾ। ਮੂੰਹ ਦੇਖ ਕਿਵੇਂ ਸਜਾ ਰੱਖਿਆਗਾ, ਸਾਰੀ ਦਿਹਾੜੀ ਸਰਲ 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 ਕਰਦੀ ਰਹੂ। ਪਤਾ ਨਹੀਂ ਕਿ ਸਾਲੀ ਚਾਹ ਨਾਲ ਪਟਾਸ ਖਾਂਦੀ ਐ। ਜਦੋਂ ਵੀ ਦੇਖੋ ਲੜਾਈ ਦੀਆਂ ਗੱਲਾਂ, ਜਦੋਂ ਵੀ ਦੇਖੋ ਲੜਾਈ ਦੀਆਂ ਗੱਲਾਂ। ਪਤਾ ਨਹੀਂ ਕਿ ਮਾਂ ਨੇ ਮੋਰਚੇ 'ਚ ਜੰਮੀ ਸੀ।
ਉਹ ਮੇਰੀ ਗੱਲ ਸੁਣੋ।
ਹਾਂ।
ਓ ਜਦੋਂ ਵੀ ਮੈਂ ਆਉਣਾ, ਤੁਸੀਂ ਦੋਨੋਂ ਜੰਗਲੀ ਚੂਚੇ ਵਾਂਗੂ ਚੁੰਝਾਂ ਖੋਲ ਕੇ ਲੜਦੇ ਹੀ ਰਹਿੰਦੇ ਹੋ।
ਨਾ ਤੈਨੂੰ ਸਾਡੀ ਲੜਾਈ ਦਾ ਵੇਲਾ ਆਉਂਦਾ ਹੈ? ਅਸੀਂ ਮੀਆਂ ਬੀਬੀ ਇੱਕ ਦੂਜੇ ਨੂੰ ਜਦੋਂ ਦਿਲ ਕਰੇ, ਜਦੋਂ ਜੀ ਚਾਹੇ ਹੈ, ਤੜਕੇ, ਆਥਣੇ, ਦੁਪਹਿਰੇ, ਜਦੋਂ ਚਾਹੇ ਬੇਇੱਜ਼ਤ ਕਰੀਏ। ਨਾ ਤੈਨੂੰ ਸਾਡੀ ਲੜਾਈ ਦਾ ਬਿੱਲ ਆਉਂਦਾ ਹੈ? ਤੈਂ ਕੀ ਲੈਣਾ ਹੈ? ਤੂੰ ਮਾਮਾ ਲੱਗਦਾ ਹੈ?
ਮੈਨੂੰ ਕੀ ਹੈ, ਮੇਰੇ ਭਾਵੇਂ ਭਾਵੇਂ ਚੰਨ ਤੇ ਜਾ ਕੇ ਲੜੋ। ਹਾਂ।
ਉਹ ਮੇਰੀ ਗੱਲ ਸੁਣ, ਮੇਰਾ ਕੁੜਤਾ ਸਿਉਂਤਾ।
ਹੈਂ, ਲਾਉਣੀ ਆ ਸੀਖ ਤੇਰੇ ਕੁੜਤੇ ਨੂੰ, ਮੈਨੂੰ ਹੋਰ ਹਜ਼ਾਰ ਕੰਮ ਹੈ। ਤੇਰੇ ਪਿੱਛੇ ਤਾਂ ਮੈਂ ਬਰਬਾਦ ਹੋ ਗਈ।
ਨਾ ਮੇਰੇ ਪਿੱਛੇ ਤੂੰ ਸੇਬੇ ਵਾਲਾ ਬੰਬ ਖਾਂਦੀ ਰਹੀ ਐ ਭੁੱਖੇ ਘਰ ਦੀ। ਜਿੱਦਾਂ ਦੀ ਤੂੰ ਆਈ ਐ ਨਾ, ਸਾਡੇ ਘਰ 'ਚ ਪਛਾੜੀ ਆ ਗਈ, ਪਛਾੜੀ। ਨਹੀਂ ਭੁੱਖੇ ਮਰ ਗਏ ਅਸੀਂ। ਅੱਗੇ ਲੋਕਾਂ ਦਾ ਖਾਂਦੇ ਤੀ, ਲੋਕਾਂ ਦਾ ਪਹਿਨਦੇ ਤੀ, ਲੋਕਾਂ ਦਾ ਹੰਢਾਉਂਦੇ ਤੀ। ਜਿੱਦਾਂ ਦੀ ਆ ਆਈ ਐ ਨਾ ਗਏ ਘਰ ਦੀ, ਨਹੀਂ ਸਾਡੇ ਘਰ ਦੇ ਵਿੱਚ ਕੱਖ ਨਹੀਂ ਰਿਹਾ।
ਨਾ ਮੈਂ ਕੀ ਕਰਤਾ? ਗਿਣਾ ਮੈਨੂੰ, ਗਿਣਿਆ ਕੀ ਕਰਤਾ ਮੈਂ? ਹੈਂ?
ਕਰਤਾ ਤੈਂ ਕਰਿਆ ਕੀ ਨਹੀਂ?
ਇੱਧਰ ਆ ਕੇ ਦੱਸ ਮੈਨੂੰ।
ਉਹ ਤੂੰ ਇੱਧਰ ਆ।
ਤੂੰ ਆ ਇੱਧਰ।
ਨਹੀਂ ਤੂੰ ਇੱਧਰ ਆ।
ਇੱਧਰ ਆ ਤੂੰ।
ਇੰਨੀ ਵਾਰ ਨਹੀਂ ਮੈਥੋਂ ਆਇਆ ਜਾਂਦਾ।
ਲੜਾਂ ਨਾ ਤਾਂ ਹੋਰ ਕੀ ਕਰਾਂ? ਇਹ ਕੋਈ ਕੰਮ ਧੰਦਾ ਹੀ ਨਹੀਂ ਕਰਦਾ।
ਹੈਂ, ਨਾ ਜੇ ਕੰਮ ਨਹੀਂ ਕਰਦਾ, ਹੋਰ ਕਿਤੋਂ ਮਹੱਲੇ ਚੋਂ ਮੰਗ ਕੇ ਖਾਨੀ ਹੈ? ਹੈਂ? ਤੂੰ ਵੀ ਮੇਰੀ ਗੱਲ ਸੁਣ ਓਏ, ਪੁਰਾਣੀ ਫਿਲਮਾਂ ਦੇ ਮਜ਼ਦੂਰਾਂ ਵਰਗੀ ਤੇਰੀ ਸ਼ਕਲ ਹੈ। ਹੈਂ? ਕੋਈ ਕੰਮ ਕੁਮ ਕਰਿਆ ਕਰ, ਕਿਉਂ ਲੜਾਈ 'ਚ ਧਿਆਨ ਰਹਿੰਦਾ ਹੈ? ਤੂੰ ਮੇਰੀ ਗੱਲ ਸੁਣ, ਤੂੰ ਤਾਂ ਸਿਆਣੀ ਬਿਆਣੀ ਐ, ਇਹ ਤਾਂ ਕਮਲ ਹੈ। ਦੇਖ ਦੇਖ, ਤੇਰਾ ਕਿੱਡਾ ਮੱਝ ਜਿਹਾ ਸਰੀਰ ਹੈ।